ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆਹ ਵਾਲਾ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਆ। ਇਹ ਆਪਾਂ ਬੱਚਿਆਂ ਦੀ ਕੋਟੀ ਸਵੈਟਰ ਤੇ ਆਪਣੀ ਕੋਟੀ ਸਵੈਟਰ ਤੇ ਜਿਹੜਾ ਡਿਜ਼ਾਈਨ ਆ ਪਾ ਸਕਦੇ ਆ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਇਆ ਵਾ। ਦੋਨਾਂ ਸਾਈਡਾਂ ਤੋਂ ਆਪਾਂ ਸਿੱਧੀ ਸਿੱਧੀ ਸਿਲਾਈ ਬਣਾਵਾਂਗੇ ਤੇ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਇਹਦੇ ਵਾਸਤੇ ਆਪਾਂ ਜਦੋਂ ਵੀ ਸਿਲਾਈ ਤੇ ਫੰਦੇ ਪਾਉਣੇ, ਦੋ ਦੋ ਫੰਦਿਆਂ ਦੇ ਹਿਸਾਬ ਨਾਲ ਫੰਦੇ ਪਾਵਾਂਗੇ। ਚਾਰ ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਕੰਪਲੀਟ ਹੋ ਜਾਊਗਾ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਆਪਾਂ ਇਹਨੂੰ ਕਿਵੇਂ ਬਣਾਵਾਂਗੇ। ਆ ਮੈਂ ਸਿਲਾਈ ਤੇ ਫੰਦੇ ਪਾਏ ਆ। ਇਹ ਉਲਟੇ ਪਾਸਿਓਂ ਆਪਾਂ ਡਿਜ਼ਾਈਨ ਜਦੋਂ ਸ਼ੁਰੂ ਕਰਾਂਗੇ, ਉਲਟੇ ਪਾਸਿਓਂ ਪਹਿਲੀ ਸਿਲਾਈ ਮੇਰੀ ਪੂਰੀ ਇਸ ਤਰੀਕੇ ਆਪਾਂ ਸਿੱਧੀ ਸਿੱਧੀ ਬਣਾਵਾਂਗੇ। ਸਾਰੇ ਫੰਦੇ ਇਦਾਂ ਆਪਾਂ ਸਿੱਧੇ ਸਿੱਧੇ ਉਣ ਕੇ ਤਿਆਰ ਕਰਾਂਗੇ। ਵੇਖੋ, ਇੱਦਾਂ ਆਪਣੀ ਇਹ ਜਿਹੜੀ ਆ ਸਿੱਧੀ ਸਿਲਾਈ ਆ ਗਈ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਪਹਿਲਾ ਫੰਦਾ ਚਾਹੇ ਖਾਲੀ ਉਤਾਰ ਲਓ, ਚਾਹੇ ਇਹਨੂੰ ਇਸ ਤਰੀਕੇ ਉਣ ਲਓ। ਹੁਣ ਪਹਿਲਾ ਫੰਦਾ ਆਪਾਂ ਇੱਦਾਂ ਸਿੱਧਾ ਉਣਾਂਗੇ, ਦੂਜਾ ਫੰਦਾ ਆਪਾਂ ਇੱਥੋਂ ਨੀਚਿਓਂ ਲਵਾਂਗੇ। ਆ ਵੇਖੋ ਇੱਥੋਂ, ਫਿਰ ਇੱਕ ਫੰਦਾ ਇੱਦਾਂ ਸਿੱਧਾ, ਇੱਕ ਫੰਦਾ ਇੱਥੋਂ ਨੀਚਿਓਂ। ਇਸ ਤਰੀਕੇ ਆਪਾਂ ਪੂਰੀ ਸਿਲਾਈ ਜਿਹੜੀ ਕੰਪਲੀਟ ਕਰਾਂਗੇ। ਲਾਸਟ ਵਾਲਾ ਫੰਦਾ ਆਪਣਾ ਸਿੱਧਾ ਆ ਗਿਆ। ਹੁਣ ਆਪਾਂ ਉਲਟੇ ਪਾਸੇ ਆ ਗਏ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਪਹਿਲਾ ਫੰਦਾ ਆਪਾਂ ਸਿੱਧਾ ਹੀ ਬਣਾਇਆ। ਹੁਣ ਆਪਾਂ ਇਹ ਜਿਹੜਾ ਨੀਚਿਓਂ ਫੰਦਾ ਲਿਆ ਸੀ, ਆ ਵੇਖੋ ਇਹ ਆਪਣੇ ਕੋਲ ਇੱਥੇ ਦੋ ਧਾਗੇ ਆ ਗਏ। ਪਹਿਲਾਂ ਉੱਪਰਲਾ ਧਾਗਾ ਆਪਾਂ ਇਸ ਤਰੀਕੇ ਦੇ ਨਾਲ ਉਣਾਂਗੇ, ਦੂਜਾ ਫੰਦਾ ਫਿਰ ਸਿੱਧਾ, ਫਿਰ ਆਹ ਵਾਲਾ ਧਾਗਾ ਲੈ ਕੇ ਇਹਦੇ ਨਾਲ ਇਹਨੂੰ ਇਸ ਤਰੀਕੇ ਉਣਾਂਗੇ। ਆਹ ਫੰਦਾ ਸਿੱਧਾ ਬਣਾਇਆ, ਆਹ ਵਾਲਾ ਧਾਗਾ ਤੇ ਆਹ ਫੰਦੇ ਦੇ ਨਾਲ ਉਣਾਂਗੇ। ਪੂਰੀ ਸਿਲਾਈ ਆਪਾਂ ਜਿਹੜੀ ਇਸ ਤਰੀਕੇ ਬਣਾਵਾਂਗੇ।
ਲਾਸਟ ਵਾਲਾ ਫੰਦਾ ਆਪਣਾ ਸਿੱਧਾ। ਤਿੰਨ ਸਿਲਾਈਆਂ ਬਣ ਗਈਆਂ। ਹੁਣ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਆ ਗਏ। ਪਹਿਲਾ ਫੰਦਾ ਆਪਣਾ ਸਿੱਧਾ ਹੀ ਜਾਣਾ ਵਾ। ਹੁਣ ਇਸ ਤੋਂ ਅੱਗੇ ਆਪਾਂ ਅੱਗੇ ਆ ਪਹਿਲਾ ਫੰਦਾ ਇਸ ਤਰੀਕੇ ਸਿੱਧਾ ਉਣਿਆ ਸੀ, ਹੁਣ ਆਪਾਂ ਇਹਨੂੰ ਇੱਥੋਂ ਨੀਚਿਓਂ ਬਣਾਵਾਂਗੇ। ਆਹ ਵਾਲਾ ਫੰਦਾ ਹੁਣ ਆਪਾਂ ਸਿੱਧਾ ਉਣ ਲਾਂਗੇ। ਇਹੀ ਚਾਰ ਸਿਲਾਈਆਂ ਨੂੰ ਆਪਾਂ ਬਾਰ-ਬਾਰ ਬਣਾਉਂਦੇ ਜਾਵਾਂਗੇ ਤੇ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਫਿਰ ਪਹਿਲਾ ਫੰਦਾ ਸਿੱਧਾ। ਹੁਣ ਆਹ ਵਾਲੇ ਆਪਾਂ ਨੀਚੇ ਲਿਆ ਫੰਦਾ, ਇਹਨੂੰ ਆਪਾਂ ਇੱਦਾਂ ਸਿੱਧਾ ਬਣਾ ਲਾਂਗੇ, ਇਹਨੂੰ ਇੱਥੋਂ ਨੀਚੇ ਲੈ ਲਾਂਗੇ। ਇਹਨੂੰ ਸਿੱਧਾ ਬਣਾ ਲਿਆ, ਇਹਨੂੰ ਇੱਥੋਂ ਨੀਚੇ ਲਵਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਸਿੱਧੀ ਸਿੱਧੀ ਸਿਲਾਈ ਤੇ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੁੰਦਾ ਹੈ। ਇਹ ਥੋੜ੍ਹਾ ਜਿਹਾ ਡਿਜ਼ਾਈਨ ਬਣਾ ਲਈਏ ਫਿਰ ਆਪਾਂ ਨੂੰ ਜਿਹੜਾ ਪਤਾ ਲੱਗਦਾ ਇਹਦਾ। ਇਸ ਤਰੀਕੇ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਇੱਦਾਂ ਹੋਰ ਨਵੇਂ ਨਵੇਂ ਡਿਜ਼ਾਈਨ ਸਿੱਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ।